ਡੈਥ ਹੋ ਗਈ, ਬਸ ਉਸ ਨਹੀਂ ਹੋ ਗਿਆ। ਬਾਹਰ ਨੂੰ ਉਹ ਪੂਰੇ ਹੋ ਗਏ, ਐਤਵਾਰ ਨੂੰ ਉਹਦੇ ਫੁੱਲ ਚੁਗੇ ਗਏ ਨੇ ਜੀ। ਬਸ ਉੱਥੋਂ ਇੰਨੇ ਉੱਚੇ ਤੋਂ ਉਹਦੇ ਫੁੱਲ ਕਿਸੇ ਨੇ ਖੋਲ ਕੇ ਖੰਡਿਆ ਤੇ ਜੀ, ਵਿੱਚੋਂ ਉਹਦੇ ਹੱਡੀਆਂ ਕੱਢ ਲਈਆਂ ਕਿਸੇ ਨੇ।
ਹੂੰ। ਕੀ ਮਨਸ਼ਾ ਹੋ ਸਕਦੀ ਹੈ ਹੱਡੀਆਂ ਕੱਢਣ ਪਿੱਛੇ?
ਹਾਂਜੀ, ਹੱਡੀਆਂ ਤੋਂ ਸਾਨੂੰ ਸ਼ੱਕ ਰਹਿੰਦੀ ਹੈ ਵੀ ਕੋਈ ਸਿਆਣੀ ਸੱਪਾ ਨਾ ਕੋਈ ਉਹਦੇ ਉੱਤੇ ਕੁਛ ਕੋਈ ਕਰਦੇ।
ਤੰਤਰ ਵਿੱਦਿਆ।
ਅੱਧ ਵਿੱਦਿਆ, ਅੰਤਰ ਵਿੱਦਿਆ ਦਾ ਸਾਨੂੰ ਡਰ ਹੈ, ਪੂ- ਪੂਰਾ ਡਰ ਹੈ ਜੀ ਸਾਨੂੰ ਇਹ ਗੱਲ ਦਾ।
ਹੂੰ।
ਠੀਕ ਹੈ ਜੀ। ਬਾਕੀ ਅਸੀਂ ਤਾਂ ਇਹ ਕਹਿੰਦੇ ਆ ਵੀ ਜੀ ਕੈਮਰੇ ਲੱਗਣੇ ਚਾਹੀਦੇ ਨੇ ਉੱਥੇ। ਅੱਜ ਸਾਡੇ ਨਾਲ ਬਣ ਗਈ, ਕੱਲ੍ਹ ਨੂੰ ਕਿਸੇ ਨਾਲ ਹੋਰ ਵੀ ਬਣ ਸਕਦੀ ਹੈ।
ਹੂੰ।
ਇਹ ਗੱਲ ਤਾਂ ਜ਼ਰੂਰੀ ਹੈ। ਮੌਤ ਤਾਂ ਸਭ ਦੀ ਹੀ ਹੈ, ਬੁੜੇ ਦੀ ਵੀ ਹੈ, ਠੇਰੇ ਦੀ ਵੀ ਹੈ, ਗੱਭਰੂ ਦੀ ਵੀ ਹੈ ਜੀ।
ਪੁਲਿਸ ਨੂੰ
ਕੋਈ ਪਤਾ ਨਹੀਂ ਹੁੰਦਾ ਇਹ ਕਿਸੇ ਨਾਲ ਕਿਹਦੇ ਨਾਲ ਕੋਈ ਧੋਖਾ ਕਰਦੇ।
ਪੁਲਿਸ ਨੂੰ ਇਤਲਾਹ ਕਰਤਾ?
ਹਾਂਜੀ, ਪੁਲਿਸ ਨੂੰ ਤਾਂ ਇਤਲਾਹ ਕਰਤੀ ਤੀ ਸੋਮਵਾਰ ਦੇ ਦਿਨ।
ਹੂੰ।
ਇੱਕ ਮੇਰਾ ਜਮਾਈ ਗਿਆ ਤੀ ਵੱਡੇ ਤੋਂ ਛੋਟਾ, ਤੇ ਇੱਕ ਮੇਰੇ ਦੋ ਮੇਰੇ ਪਿੰਡ ਦੇ ਮੈਂਬਰ ਗਏ ਤੇ ਇੱਕ ਮੇਰੇ ਦਿਓਰ ਦਾ ਮੁੰਡਾ ਗਿਆ ਤੀ। ਮੇਰੇ ਘਰ ਕੋਈ ਬੰਦਾ ਨਹੀਂ ਹੈਗਾ ਜੀ।
ਇਨਸਾਫ ਦੀ ਗੁਹਾਰ ਲਗਾ ਰਹੇ ਹੋ?
ਹਾਂਜੀ।
ਇਨਸਾਫ ਹੋਣਾ ਚਾਹੀਦਾ।
ਹਾਂ, ਇਨਸਾਫ ਹੋਣਾ ਚਾਹੀਦਾ ਜੀ ਇਸ ਗੱਲ ਦਾ।
ਕੀ ਗੱਲਬਾਤ ਹੈ?
ਹਾਂਜੀ ਹਾਂਜੀ ਉਹਨਾਂ ਦੀਆਂ ਹਸਤੀਆਂ ਚੋਰੀ ਹੋਈਆਂ। ਸ਼ਨੀਵਾਰ ਦੀ ਦਿਨ ਦੀ ਸਵੇਰ ਦੀ ਉਹਨਾਂ ਦੀ ਡੈਥ ਹੋ ਗਈ ਸੀਗੀ ਅਤੇ ਉਹਨਾਂ ਦੀ ਸਵੇਰੇ ਦਸ ਵਜੇ ਮਤਲਬ ਐਤਵਾਰ ਨੂੰ ਅਸੀਂ ਸਾਢੇ ਕੁ ਦਸ ਵਜੇ ਉਹਨਾਂ ਦੇ ਫੁੱਲ ਚੁੱਕ ਕੇ ਆਏ ਸੀ।
ਜੀ। ਜੀ।
ਫੁੱਲ ਚੁਗਣ ਤੋਂ ਬਾਅਦ ਚਲੋ ਤਿਆਰੀ ਕਰ ਲਈ ਵੀ ਸਾਡੇ ਉਰੇ ਵੀ ਆਪਾਂ ਲੈ ਕੇ ਚੱਲਣੇ ਨੇ।
ਹੂੰ।
ਅਤੇ ਉਦੋਂ ਬਾਅਦ ਦੇ ਵਿੱਚ ਜੀ ਪ ਉਹ ਸੱਤ ਫੁੱਟ ਦੀ ਉੱਚੀਆਂ ਬੰਨੀਆਂ ਹੋਈਆਂ ਸੀ।
ਠੀਕ ਹੈ।
ਅਤੇ ਸੱਤ ਫੁੱਟ ਉੱਚੀਆਂ ਬੰਨੀਆਂ ਹੋਈਆਂ ਸੀ। ਜਦੋਂ ਅਸੀਂ ਦੋ ਢਾਈ ਵਜੇ ਗਏ ਜੀ ਉੱਥੇ ਲੈਣ ਵਾਸਤੇ, ਉੱਥੇ ਹਸਤੀਆਂ ਉਹਨਾਂ ਦੀ ਨਹੀਂ ਹੈਗੀਆਂ ਸੀ।
ਹਾਂ। ਹਾਂ।
ਹਸਤੀਆਂ ਹੈ ਨਹੀਂ ਸੀ ਉੱਥੇ, ਨੀਚੇ ਖਿੰਡੀਆਂ ਪਈਆਂ ਸੀ ਜੀ, ਬੈਠੇ ਤੇ ਜੀ ਕੱਪੜੇ ਉਹਦੇ ਕਿਧਰੇ ਹੋਰ ਸ ਖਿੱਲਿਆ ਪਿਆ ਸੀ।
ਹਾਂ। ਜੀ।
ਸਾਨੂੰ ਜੀ ਇਹੀ ਸ਼ੱਕ ਆ ਗਈ ਵੀ ਸ ਵੀ ਤੰਤਰ ਵਿੱਦਿਆ ਵਾਲੇ ਹੀ ਕਾਰਸਤਾਨੀ ਹੋ ਸਕਦੀ ਆ। ਪਰ ਹਜੇ ਸਾਨੂੰ ਐਂ ਆ ਵੀ ਕੋਈ ਵੀ ਬੰਦਾ ਕਿਸੇ ਦੇ ਵੀ ਉੱਥੇ ਸੀ ਸੀ ਕੈਮਰੇ ਵੀ ਲੱਗਣੇ ਚਾਹੀਦੇ ਨੇ।
ਹੂੰ।
ਸਾਨੂੰ ਇਹ ਡਰ ਆ ਪੂਰਾ ਵੀ ਇਹਦੇ ਵਿੱਚ ਹਸਤੀਆਂ ਚੱਕਣ ਵਾਲੇ ਦਾ ਕੋਈ ਤੰਤਰ ਵਿੱਦਿਆ ਵਾਲੀ ਦੇ ਹੱਥ ਹੈ।
ਹਾਂ, ਪੁਲਿਸ ਨੂੰ ਇਤਲਾਹ ਕਰ ਦਿੱਤੀ ਤੁਸੀਂ?
ਹਾਂਜੀ, ਪੁਲਿਸ ਨੂੰ ਅਸੀਂ ਸੋਮਵਾਰ ਨੂੰ ਇਤਲਾਹ ਕਰਤੀ ਤੀ ਅਤੇ ਮੈਂਬਰ ਸਾਹਿਬ ਮੈਂਬਰ ਵੀ ਗਏ ਸੀ, ਸਾਬਕਾ ਮੈਂਬਰ ਗਿਆ ਸੀਗਾ ਅਤੇ ਬਾਕੀ ਦੋ ਹੋਰ ਮੁੰਡੇ ਗਏ ਸੀਗੇ ਨਾਲ, ਇੱਕ ਮੇਰੇ ਚਾਚੇ ਦਾ ਮੁੰਡਾ ਸੀਗਾ, ਇੱਕ ਸਾਡੇ ਘਰ ਦਾ ਹੀ ਬੰਦਾ ਸੀਗਾ।
ਹਾਂ। ਹੂੰ। ਜ- ਅ, ਸ਼ਮਸ਼ਾਨਘਾਟ ਦੇ ਵਿੱਚ ਕੋਈ ਸੀਸੀਟੀਵੀ ਕੈਮਰਾ ਨਹੀਂ ਲੱਗਿਆ ਹੋਇਆ? ਤੁਸੀਂ ਖੰਗੋਲਣ ਦੀ ਕੋਸ਼ਿਸ਼ ਨਹੀਂ ਕੀਤੀ ਕੋਈ ਇੱਦਾਂ ਦੀ?
ਨਹੀਂ ਜੀ, ਉੱਥੇ ਹਜੇ ਹਾਲ ਤੱਕ ਤਾਂ ਕੋਈ ਵੀ ਸ਼ਮਸ਼ਾਨਘਾਟ ਦੇ ਵਿੱਚ ਕੈਮਰਾ ਨਹੀਂ, ਪਰ ਅਸੀਂ ਮੰਗ ਜ਼ਰੂਰ ਕਰਦੇ ਹਾਂ ਭਗਵੰਤ ਮਾਨ ਸਾਹਿਬ ਤੋਂ ਵੀ ਸਾਡੇ ਸੀ ਸੀ ਕੈਮਰੇ ਵੀ ਲੱਗਣੇ ਚਾਹੀਦੇ ਨੇ।
ਹਾਂ। ਠੀਕ ਹੈ। ਘਰ ਦੀ ਆਰਥਿਕ ਸਥਿਤੀ ਕਿੰਨੀ ਕੁ ਗੰਭੀਰ ਹੈ?
ਹਾਂਜੀ, ਅੱਜ ਬਹੁਤ ਜ਼ਿਆਦਾ ਗੰਭੀਰ ਹੈ ਜੀ, ਬਹੁਤ ਕ ਜ਼ਿਆਦਾ ਗੰਭੀਰ ਹੈ ਜੀ।
ਹਾਂ।
ਦੇਖੋ ਵੀ ਘਰ ਦੇ ਵਿੱਚ ਕਮਾਉਣ ਵਾਲਾ ਤਾਂ ਕੋਈ ਨਹੀਂ ਰਿਹਾ।
ਹਾਂ।
ਉਹ ਤਾਂ ਸੋ ਵੀ ਜਦੋਂ ਘ ਘਰ ਦੇ ਵਿੱਚ ਕੋਈ ਕਮਾਉਣ ਵਾਲਾ ਹੀ ਨਹੀਂ ਹੈਗਾ, ਉਦੋਂ ਉੱਤੋਂ ਦੀ ਹੋਰ ਕੀ ਜ਼ਿਆਦਾ ਉਹ ਹੋਊਗੀ।
ਹਾਂ। ਹਾਂ।
ਅਸੀਂ ਇਹੀ ਕਹਿੰਦੇ ਵੀ ਜਦੋਂ ਸਾਡੇ ਜਿਹੜੇ ਦੋਸ਼ੀ ਨੇਗੇ ਉਹਨਾਂ ਤੋਂ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਹਾਂ। ਹਾਂ।
ਘਰ ਦੀ ਸਥਿਤੀ ਵਾਸਤੇ ਸਾਨੂੰ ਕੋਈ ਵੀ ਕਿਸੇ ਵੀ ਸਾਰੇ ਹੈਲਪ ਚਾਹੀਦੀ ਹੈ ਜੀ ਭਗਵੰਤ ਮਾਨ ਸਾਹਿਬ ਤੋਂ ਜੀ।
ਹਾਂਜੀ, ਬੀਤੇ ਦਿਨ ਸਾਡੇ ਪਿੰਡ ਦੇ ਵਿੱਚ ਜਗਸੀਰ ਸਿੰਘ, ਜੋ ਕਿ ਸਾਬਕਾ ਫੌਜੀ ਸੀਗੇ, ਉਹਨਾਂ ਦੀ ਡੈਥ ਹੋਈ ਸੀਗੀ ਅਤੇ ਉਸ ਤੋਂ ਬਾਅਦ ਇੱਕ ਜਿਹੜੀ ਬੜੀ ਅਜੀਬ ਜਿਹੀ ਘਟਨਾ ਵਾਪਰੀ ਕਿ ਸ਼ਰਾਰਤੀ ਅਨਸਰ ਨੇ ਉਹਨਾਂ ਦੀ ਜਿਹੜੀ ਫੁੱਲਾਂ ਦੀ ਕਿਰਿਆ ਸੀਗੀ ਜਿਹੜੀ, ਉਸ ਦਿਨ ਤੋਂ ਉੱਥੋਂ ਜਿਹੜੀਆਂ ਅਸਥੀਆਂ ਸੀਗੀਆਂ ਉਹ ਪਤਾ ਲੱਗਿਆ ਕਿ ਚੋਰੀ ਕੀਤੀਆਂ ਗਈਆਂ ਨੇਗੀਆਂ।
ਹੂੰ।
ਅਤੇ ਇਹ ਬੜੀ ਨਿੰਦਣਯੋਗ ਘਟਨਾ ਹੈਗੀ ਔਰ ਬੜੀ ਬੇਵਕੂਫੀ ਵਾਲੀ ਗੱਲ ਅਸੀਂ ਕਹਿ ਸਕਦੇ ਹਾਂ ਕਿ ਜਿਸਨੇ ਵੀ ਕੀਤੀ ਹੈ, ਬੜੀ ਗਲਤ ਗੱਲ ਹੈ ਅਤੇ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਉਹ ਨਹੀਂ ਹੋਣੀਆਂ ਚਾਹੀਦੀਆਂ। ਅਤੇ ਅਸੀਂ ਪਰਿਵਾਰ ਦੇ ਨਾਲ ਇਸ ਦੁੱਖ ਦੀ ਘੜੀ ਦੇ ਵਿੱਚ ਅਸੀਂ ਪਰਿਵਾਰ ਨੂੰ ਜੋ ਵੀ ਸਾਡੀ ਪੰਚਾਇਤ ਦੀ ਮਦਦ ਹੈਗੀ, ਅਸੀਂ ਉਹਦੇ ਲਈ ਹਰ ਵਕਤ ਅਸੀਂ ਪਰਿਵਾਰ ਦੇ ਨਾਲ ਖੜ੍ਹੇ ਆਂਗੇ ਅਤੇ ਪ੍ਰਸ਼ਾਸਨ ਤੋਂ ਵੀ ਉਮੀਦ ਕਰਦੇ ਹਾਂ ਕਿ ਉਹਨਾਂ ਦਾ ਜਿਹੜਾ ਜਾਂਚ ਕਰਕੇ ਜਿਹੜਾ ਉਹਨਾਂ ਦਾ ਨਿਆਂ ਉਹਨੂੰ ਪਰਿਵਾਰ ਨੂੰ ਦਵਾਇਆ।